ਸੱਤਵਾਂ ਡੇ ਇਹਨਾਂ ਦਾ। ਚਲੋ, ਤੋਰੋ, ਤੋਰੋ ਗੱਡੀ। ਅਗਲਾ ਮੋੜ ਕੱਟਣਾ ਲੈਫਟ, ਰਾਈਟ, ਸੱਚ, ਰਾਈਟ ਜਾਣਾ, ਪਰ ਗੱਡੀ ਸਟਾਪ ਕਰਕੇ ਲੈ ਕੇ ਜਾਇਓ। ਗੱਡੀ ਸਟਾਪ ਕਰਕੇ ਫਿਰ ਲੈ ਕੇ ਜਾਇਓ, ਥੋੜ੍ਹੀ ਅੱਗੇ ਕਰਕੇ, ਜਿੱਥੇ ਰੋਡ ਆ, ਦੇਖੋ ਜਿੱਦਾਂ ਰੋਡ ਜਿਹਦਾ ਵੀ ਹੋਵੇ। ਹਾਂ, ਥੋੜ੍ਹੀ ਹੋਰ ਅੱਗੇ ਨੂੰ ਕਰ ਲਓ, ਹਲਕੀ ਜਿਹੀ, ਥੋੜ੍ਹੀ ਹੋਰ ਅੱਗੇ ਨੂੰ। ਹਾਂ, ਇੱਥੇ ਰੋਕੋ, ਪਹਿਲਾਂ ਦੇਖੋ, ਠੀਕ ਆ, ਰੋਡ ਕਲੀਅਰ ਆ। ਬਾਈਕ ਆਉਂਦੀ ਆ ਇੱਕ, ਧਿਆਨ ਨਾਲ ਲੰਘ ਲੈਣ ਦੇ ਉਹਨੂੰ। ਰੁਕ ਜਾਓ। ਸਟੀਅਰਿੰਗ ਘੁਮਾਓ, ਚਲੋ, ਤੋਰੋ। ਹੁਣ, ਹਾਂ, ਠੀਕ ਹੈ, ਲੈਫਟ ਸਾਈਡ ਤੇ ਰੱਖੋ, ਬਸ ਠੀਕ ਹੈ। ਸਪੀਡ ਦੱਬੋ। ਚਲੋ, ਗੇਅਰ ਪਾ ਲਈ ਦੂਜਾ, ਪਾਓ ਗੇਅਰ ਦੂਜਾ। ਛੱਡੋ ਕਲੱਚ। ਅੱਜ ਇਹਨਾਂ ਡੇ ਸੱਤਵਾਂ ਡੇ ਇਹਨਾਂ ਦਾ, ਤੇ ਰਸ਼ ਦੇ ਵਿੱਚ ਇਹਨਾਂ ਦੀ ਟਰਾਈ ਲਵਾਉਣ ਲੱਗੇ ਆ। ਸ਼ੀਸ਼ਾ ਦੇਖ ਲਓ ਇੱਧਰੋਂ, ਖਾਲੀ ਹੋਵੇ ਰੋਡ। 7 ਦਿਨਾਂ ਵਿੱਚ ਬਹੁਤ ਵਧੀਆ ਗੱਡੀ ਕਵਰ ਕੀਤੀ ਇਹਨਾਂ ਨੇ। ਬਾਕੀ ਜਿੱਦਾਂ ਹੁਣ ਰਕਸ਼ਾ ਜਾਂਦਾ ਆ, ਗੱਡੀ ਜਾਂਦਾ, ਪਿੱਛੇ ਰੱਖ ਲਿਓ। ਪਤਾ ਕਿੰਨੀ ਸਪੇਸ ਰੱਖਣੀ ਆ ਕਿ ਅਗਲੇ ਦੇ ਟਾਇਰ ਦਿਸਣੇ ਚਾਹੀਦੇ। ਜੇ ਗੱਡੀ ਕੋਲ ਜਾਂਦੀ ਹੋਈ, ਕਲੱਚ ਦਬਾ ਕੇ ਬ੍ਰੇਕ ਲਾ ਲਿਓ। ਜ਼ਿਆਦਾ ਸਲੋ ਹੋ ਗਈ, ਗੇਅਰ ਆਪਣਾ ਦੂਜਾ ਆ। ਮੈਂ ਕਹਿੰਦਾ ਇੱਥੇ ਰਸ਼ ਵਾਲਾ ਏਰੀਆ ਆ, ਆਪਾਂ ਇਦਾਂ ਕਰਦੇ ਆ, ਪਹਿਲਾ ਗੇਅਰ ਪਾ ਲੈਂਦੇ ਆ, ਕਲੱਚ ਦਬਾ ਲਓ, ਪਹਿਲੇ ਗੇਅਰ 'ਚ ਲੈ ਕੇ ਜਾਓ ਗੱਡੀ, ਠੀਕ ਹੈ। ਇੱਧਰ ਵੀ ਦੇਖੋ ਥੋੜ੍ਹੀ ਜਿਹੀ, ਹਾਂ, ਫਾਸਲੇ ਤੇ ਸਹੀ ਆ, ਠੀਕ ਆ, ਠੀਕ ਆ, ਸਹੀ ਆ। ਓਵਰਟੇਕ ਦੇਖੋ ਹੁੰਦਾ, ਕਰ ਦਿਓ ਇਹਨੂੰ ਓਵਰਟੇਕ। ਠੀਕ ਆ, ਹੋ ਜਾਣਾ, ਐਨ ਸਿੱਧੀ ਰਵੇ ਗੱਡੀ। ਹਾਂ, ਸਹੀ ਹੈ, ਸਹੀ ਹੈ, ਬਹੁਤ ਵਧੀਆ, ਠੀਕ ਹੈ। ਬਹੁਤ ਵਧੀਆ ਗੱਡੀ ਨਿਕਲੀ ਹੈ। ਚਲੋ, ਆ ਟਰੈਕਟਰ ਆਉਂਦਾ ਆ, ਉਹਨੂੰ ਹੁਣ ਜਗ੍ਹਾ ਕਿੱਥੇ ਦੇਵਾਂਗੇ? ਹਾਂ, ਹੌਲੀ ਰੱਖਿਓ, ਹੌਲੀ ਰੱਖਿਓ, ਇੱਥੇ ਰੱਖ ਲਓ ਗੱਡੀ। ਉੱਦਾਂ ਤਾਂ ਨਿਕਲ ਜਾਣੀ ਆ ਗੱਡੀ, ਰੋਕਣ ਦੀ ਲੋੜ ਹੀ ਨਹੀਂ ਆ, ਕਿਉਂਕਿ ਵਾਧੂ ਜਗ੍ਹਾ ਆ। ਏਦਾਂ ਐਸਟੀਮੇਟ ਜਿਹਾ ਲਾ ਲਈਦਾ ਹੁੰਦਾ। ਚਲੋ, ਗੱਡੀ ਹੌਲੀ, ਉੱਥੇ ਜਾ ਕੇ ਆਪਾਂ ਰੋਕ ਕੇ ਲੈ ਕੇ ਜਾਣੀ, ਜਿੱਦਾਂ ਹਨਾ ਆਪਾਂ ਲੈ ਕੇ ਜਾਂਦੇ ਹੁੰਦੇ ਆ, ਉੱਦਾਂ ਇੱਥੇ ਸਟਾਪ ਕਰਿਓ। ਨਾਲੇ ਇੱਧਰ ਨੂੰ ਰੱਖਿਓ ਗੱਡੀ ਥੋੜ੍ਹੀ ਜਿਹੀ। ਹਾਂ, ਆਪ ਦੇਖੋ ਕਿੱਦਾਂ ਰੋਕਣੀ ਆ ਥੋੜ੍ਹੀ ਇੱਥੇ, ਬਸ ਦੇਖੋ ਹੁਣ ਕਿੱਦਾਂ, ਠੀਕ ਆ ਰੋਡ ਉੱਧਰੋਂ?
ਹਾਂਜੀ।
ਚਲੋ ਫਿਰ ਤੋਰੋ ਚੱਕ ਲਿਆ। ਹਾਂ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਥੋੜ੍ਹੀ ਹਲਕੀ ਜਿਹੀ ਹੋਰ ਅੱਗੇ ਕਰ ਲਓ। ਸਟਾਪ। ਹੁਣ ਦੇਖਿਓ ਹੁਣ ਰੋਡ ਖਾਲੀ।
ਹਾਂਜੀ।
ਇਹਨੂੰ ਲੰਘ ਲੈਣ ਦਾ। ਚਲੋ ਫਿਰ ਤੋਰੋ ਗੱਡੀ। ਚਲੋ ਮੂਹਰੇ ਗੱਡੀ ਦੇਖ ਕੇ। ਅੱਛਾ, ਚਲੋ ਕੱਢਦੇ ਹਾਂ ਹੁਣ ਇੱਥੇ ਫਾਸਲਾ ਇੱਧਰੋਂ। ਬਹੁਤ ਵਧੀਆ, ਠੀਕ ਆ, ਸਹੀ ਆ। ਚਲੋ ਨਾਲੇ ਇੱਥੇ ਹੁਣ ਆਪਾਂ ਗੇਅਰ ਚੇਂਜ ਕਰਦੇ ਆ, ਠੀਕ ਆ, ਆਲੇ ਰੋਡ ਤੇ। ਹੌਰਨ, ਹਾਂ, ਫਾਸਲਾ ਥੋੜਾ ਠੀਕ ਆ, ਸਹੀ ਆ। ਚਲੋ ਗੇਅਰ ਹੁਣ ਇੱਥੇ ਪਾਉਣੇ ਆ, ਗੱਡੀ ਸਿੱਧੀ। ਹਾਂ, ਪਾਓ ਗੇਅਰ ਦੂਜਾ, ਛੱਡੋ ਕਲੱਚ, ਹਾਂ, ਕਲੱਚ ਦੱਬਿਓ। ਮਿਸਟੇਕ ਥੋੜੀ ਕਰਤੀ ਆਪਾਂ, ਇੱਦਾਂ ਰੱਖਣਾ ਸੀ ਲੀਵਰ। ਚਲੋ ਕਲੱਚ ਛੱਡੋ। ਹੁਣ ਰੇਸ ਵਧਾ ਕੇ ਤੀਜਾ ਗੇਅਰ ਪਾਉਣਾ, ਠੀਕ ਆ। 30 ਦੀ ਸਪੀਡ ਕਰਿਓ, ਤੀਜਾ ਗੇਅਰ ਪਾਉਣਾ। ਚਲੋ ਦੇਖੋ ਤਾਂ ਪਾਉਂਦਾ ਗੇਅਰ ਆਰਾਮ ਦੇ ਨਾਲ, ਗੱਡੀ ਸਿੱਧੀ ਇੱਧਰ ਨੂੰ, ਇੱਧਰ ਨੂੰ ਮੁੜੀ ਬਸ। ਚਲੋ ਸਪੀਡ ਦੱਬੋ, ਸਟੀਅਰਿੰਗ ਨੂੰ ਮਾੜਾ ਵੀ ਨਾ ਹਿੱਲਣ ਦਿਆ ਕਰੋ। ਆਹ ਵਾਲੇ ਰੋਡ ਤੇ ਹੁਣ ਆਪਾਂ ਚੌਥਾ ਗੇਅਰ ਵੀ ਪਾ ਕੇ ਦੇਖਣਾ। ਚੌਥਾ ਗੇਅਰ ਪਾਉਣਾ ਹੈ 40 ਦੀ ਸਪੀਡ ਤੇ। ਪਾਓ ਤਾਂ ਕਲੱਚ ਆਂਦਾ ਕੇ ਬੈਕ, ਠੀਕ ਹੈ, ਛੱਡ ਦਿਓ ਕਲੱਚ। ਸਪੀਡ 40 ਦੀ ਰੱਖਿਓ ਹੁਣ, ਸਪੀਡ ਘੱਟ ਨਾ ਹੋਵੇ, ਭਾਵੇਂ 40 ਤੋਂ ਥੋੜੀ ਜਿਹੀ ਵਧਾ ਕੇ ਰੱਖਿਓ। 45 ਦੀ ਕਰ ਲਓ ਭਾਵੇਂ ਸਪੀਡ ਥੋੜੀ ਵਧਾਓ ਤਾਂ 45 ਦੀ ਕਰ ਲਓ। ਬਾਕੀ ਜੇ ਲੱਗਦਾ ਮੂਹਰੇ ਰਸ਼ ਆ, ਗੱਡੀ ਸਲੋ ਕਰ ਲਿਓ। ਇੱਥੋਂ ਗੱਡੀ ਹੁਣ ਆਪਾਂ ਲੈਫਟ ਨਹੀਂ ਲੈ ਕੇ ਜਾਣੀ, ਇੱਥੋਂ ਸਿੱਧੀ ਲੈ ਜਾਓ। ਰੋਡ ਆਪਾਂ ਚੇਂਜ ਕਰਦੇ ਹਾਂ ਥੋੜਾ ਜਿਹਾ ਨਾਲੇ ਅੱਜ। ਬਾਕੀ ਉੱਦਾਂ ਖਿਆਲ ਰੱਖਣਾ ਆ ਬ੍ਰੇਕ ਲਈ, ਜੇ ਕੋਈ ਮੂਹਰੇ ਆਉਂਦਾ ਲੱਗਦਾ ਆ, ਬ੍ਰੇਕ ਫਿਰ ਦੱਬਣੀ ਪੈਣੀ ਆ। ਚਲੋ ਖਾਲੀ ਆ ਉੱਦਾਂ ਤਾਂ, ਚੱਲੀ ਚਲੋ। ਹੁਣ ਦੇਖੋ ਮੂਹਰੇ ਬੱਸ ਸਟਾਪ ਹੋ ਗਈ ਆ। ਹੁਣ ਗੱਡੀ ਨਾ ਕਰਿਓ ਉਧਰ ਨੂੰ, ਐਦਾਂ ਕਰਿਓ, ਸਲੋ ਕਰ ਲਓ ਗੱਡੀ, ਕਿਉਂਕਿ ਮੂਹਰੇ ਜਿਹੜਾ ਨਾ ਮੋੜ ਆ, ਬੈਂਡ ਮੋੜ ਆ, ਥੋੜੀ ਸਲੋ ਕਰ ਲਿਓ। ਹੁਣ ਆਪਾਂ ਬ੍ਰੇਕ ਲਾਈ, ਸਲੋ ਹੋ ਗਈ, ਕਲੱਚ ਦਬਾਇਆ ਫੁੱਲ।
ਹਾਂਜੀ।
ਸਪੀਡ ਕਿੰਨੀ ਹੈ?
ਸਪੀਡ 25।
ਦੂਜੀ ਬ੍ਰੇਕ ਛੱਡ ਦਿਓ, ਬ੍ਰੇਕ ਨਾ ਲਾਇਓ ਹੁਣ। ਦੂਜਾ ਗੇਅਰ ਪਾਓ ਫਿਰ, ਹੁਣ ਗੇਅਰ ਕੱਢੋ, ਦੂਜਾ ਗੇਅਰ, ਠੀਕ ਹੈ, ਛੱਡ ਦਿਓ ਕਲੱਚ। ਕਿਉਂਕਿ ਜਦੋਂ ਫਿਰ ਬ੍ਰੇਕ ਲਾਉਣੀ ਆ, ਸਪੀਡ ਘੱਟ ਗਈ, ਗੇਅਰ ਘਟਾਉਣਾ ਹੀ ਪੈਣਾ ਆ। ਜੇ ਨਾ ਗੇਅਰ ਘਟਾਇਆ ਤਾਂ ਗੱਡੀ ਉੱਥੇ ਝਟਕੇ ਮਾਰ ਕੇ ਬੰਦ ਹੋ ਸਕਦੀ ਹੈ। ਚਲੋ ਬਾਕੀ ਤਾਂ ਦੂਰੋਂ ਹੀ ਆਪਾਂ ਅੰਦਾਜ਼ਾ ਲਾਉਣਾ ਕਿ ਅੱਗੇ ਹੁਣ ਮੂਹਰੇ ਬੰਦਾ ਰੁਕ ਗਿਆ ਆ, ਫਿਰ ਗੱਡੀ ਸਲੋ ਕਰ ਲਈਦੀ ਹੁੰਦੀ ਆ। ਓਵਰਟੇਕ ਹਾਂ ਇਹਨੂੰ ਕਰ ਵੀ ਸਕਦੇ ਸੀਗੇ ਜੇ ਆਪਾਂ ਨੂੰ ਮੂਹਰੇ ਦੀਂਹਦਾ ਹੁੰਦਾ ਤਾਂ, ਪਰ ਇਦਾਂ ਆਪਾਂ ਰਿਸਕ ਨਹੀਂ ਲੈਣਾ, ਜੇ ਨਹੀਂ ਦੀਂਹਦਾ ਫਿਰ ਗੱਡੀ ਸਲੋ ਹੀ ਰੱਖਣੀ। ਚਲੋ ਫਿਰ ਤੀਜਾ ਗੇਅਰ ਵੀ ਪਾਉਣਾ ਆਪਾਂ, ਰੇਸ ਵਧਾਓ, ਤੀਜਾ ਗੇਅਰ ਪਾਓ।
ਛੱਡੋ ਕਲੱਚ ਆਰਾਮ ਨਾਲ, ਚਲੋ। ਸ਼ੀਸ਼ਾ ਇੰਨਾ ਵੀ ਨਾ ਦੇਖੋ, ਬਾਰ ਬਾਰ ਵੀ ਨਾ ਸ਼ੀਸ਼ਾ ਦੇਖੋ। ਜੇ ਆਹ ਮੂਵ ਕਰਨੀ ਆ, ਉਦੋਂ ਮਾੜਾ ਸ਼ੀਸ਼ਾ ਦੇਖ ਲਓ। ਰੇਸ ਘੱਟ, ਪਿੱਛੇ ਖਾਲੀ ਰੋਡ। ਹੁਣੇ ਇੱਥੋਂ ਹੁਣੇ ਮੂਵ ਕਰ ਲਓ ਮਾੜੀ ਜਿਹੀ ਗੱਡੀ, ਹਲਕੀ ਜਿਹੀ, ਬਸ। ਇੱਥੇ ਰੱਖਿਓ, ਮੂਹਰੇ ਵੀ ਦੂਜੀ ਗੱਡੀ ਇੱਥੇ ਰੱਖੋ ਬਸ। ਕੋਈ ਨਹੀਂ, ਉਹ ਦੂਰ ਹੀ ਇੱਥੇ ਰੱਖ ਲਓ। ਇੱਧਰ ਲੈ ਆਓ। ਬਸ ਥੋੜ੍ਹਾ ਥੋੜ੍ਹਾ ਥੋੜ੍ਹਾ, ਜ਼ਿਆਦਾ ਨਹੀਂ ਘੁਮਾਉਣਾ, ਹਲਕਾ ਜਿਹਾ ਘੁਮਾਈ ਦਾ ਹੁੰਦਾ। ਚਲੋ, ਆਪਾਂ ਨੂੰ ਇੰਨਾ ਸ਼ੀਸ਼ਾ ਦੇਖਣ ਦੀ ਜ਼ਰੂਰਤ ਹੈ ਨਹੀਂ ਗੀ ਆ। ਹੁਣ ਆਪਾਂ ਆਪਣੀ ਸਾਈਡ ਤੇ ਚੱਲਦੇ ਪਏ ਆ। ਜੇ ਹਾਂ ਲੱਗਦਾ ਜਿੱਦਾਂ ਹੁਣ ਕੋਈ ਮੂਹਰੇ ਰੁਕਿਆ ਆ, ਗੱਡੀ ਮੂਵ ਕਰਨੀ ਪੈਣੀ ਆ, ਫੇਰ ਮਾੜਾ ਸ਼ੀਸ਼ਾ ਦੇਖ ਕੇ ਮੂਵ ਕਰ ਸਕਦੇ ਆ। ਚਲੋ, 40 ਦੀ ਸਪੀਡ ਤਾਂ ਹੈਗੀ ਆ, ਚੌਥਾ ਗੇਅਰ ਫੇਰ ਪਾਓ। ਹਾਂ, ਚੌਥਾ ਗੇਅਰ, ਛੱਡ ਦਿਓ ਕਲੱਚ। ਚਲੋ, ਹੁਣ ਸਪੀਡ ਤੇ ਰੱਖੋ ਗੱਡੀ, 40 ਤੋਂ ਉੱਤੇ ਰੱਖ ਲਓ ਭਾਵੇਂ। ਇਹ ਗੱਡੀਆਂ ਗੁੱਡੀਆਂ ਆਪੇ ਨਿਕਲ ਹੀ ਜਾਣੀਆਂ। ਤੁਸੀਂ ਆਪਣੀ ਸਾਈਡ ਤੇ ਰੁਕੋ, ਉਹਨੇ ਨਿਕਲ ਜਾਣਾ ਆਪੇ। ਹੁਣ ਫੇਰ ਥੋੜ੍ਹੀ ਸਲੋ ਰੱਖਣੀ ਪੈਣੀ ਗੱਡੀ। ਬਸ ਇੱਥੇ ਰੱਖੋ ਤੁਸੀਂ। ਤੇ ਮੂਹਰੇ ਬੱਸ ਫੇਰ ਉੱਥੇ ਸਲੋ ਹੋ ਗਈ ਆ, ਖਿਆਲ ਨਾਲ। ਸਪੀਡ ਦੇਖੋ ਕਿੰਨੀ ਆਪਣੀ ਹੁਣ।
35।
ਤੀਜਾ ਗੇਅਰ ਪਾ ਲਓ, ਮੈਂ ਕਹਿੰਦਾ ਸਲੋ ਹੀ ਰੱਖ ਲਓ ਕਿਉਂਕਿ ਇੱਥੇ, ਕਿਉਂਕਿ ਮੂਹਰੇ ਰਸ਼ ਜਿਹਾ ਵੀ ਹੋ ਜਾਣਾ। ਤੀਜਾ ਗੇਅਰ ਪਾ ਲਓ। ਚਲੋ, ਕਲੱਚ ਛੱਡੋ ਆਰਾਮ ਨਾਲ। ਬਾਕੀ ਜਿਹੜੇ ਇੱਦਾਂ ਨਾ ਚੁਰਸਤੇ ਆ, ਇਹ ਦੇਖ ਕੇ ਕ੍ਰਾਸ ਕਰਨੇ ਆ ਆਪਾਂ, ਕਿਉਂਕਿ ਕਈ ਆ ਨਾ ਇੱਦਾਂ ਰੁਕਦੇ ਨਹੀਂ ਹੁੰਦੇ ਕਿ ਮੂਹਰੇ ਆਉਣ ਲੱਗ ਪੈਂਦੇ ਹੁੰਦੇ ਆ।